ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਉਪਰੰਤ ਇਹ ਗੱਲ ਸਾਂਝੀ ਕਰਨੀ ਸੀ ਤੇ ਉਹਦੇ ਵਿੱਚ ਇਹ ਆ ਵੀ ਜਿਸ ਤਰ੍ਹਾਂ ਕਿ ਪਿੰਡ ਦੇ ਕੰਮ ਚੱਲ ਰਹੇ ਆ, ਹੁਣ ਪਲਾਟਾਂ ਦੀ ਮਿਣਤੀ ਹੋਈ ਆ, ਜਿਨ੍ਹਾਂ ਦੇ ਨੰਬਰ ਵਾਈਜ਼ ਪਲਾਟ ਸੀਗੇ ਉਹਨਾਂ ਨੂੰ ਪਲਾਟ ਦਿੱਤੇ ਗਏ, ਸਾਰੇ ਖੁਸ਼ ਨੇ। ਵਿੱਚ ਕੁਛ ਬੰਦੇ ਦੋ ਕੁ ਇਹੋ ਜਿਹੇ ਆ ਜਿਨ੍ਹਾਂ ਨੇ ਆਪਣੇ ਸਮੇਂ ਤੇ ਦੇ ਵਿੱਚ ਕੁਛ ਕੀਤਾ ਕੱਖ ਨਹੀਂ, ਆਪਣੇ ਸਮੇਂ 'ਚ ਕੀਤਾ ਕੱਖ ਨਹੀਂ। ਤੇ ਹੁਣ ਗੱਲ ਕੀ ਆ ਵੀ ਉਹਨਾਂ ਦਾ ਤੋਰੀ ਫੁਲਕਾ ਇੱਦਾਂ ਚੱਲਦਾ ਨਹੀਂ, ਕੋਈ ਪੁੱਛਦਾ ਨਹੀਂ। ਤੇ ਹੁਣ ਉਹਨਾਂ ਨੇ ਕੀ ਕੀਤਾ, ਬਸ ਉਂਗਲ ਦੇਣ 'ਤੇ ਕੰਮ ਆ ਵੀ ਹਾਂ ਇਹ ਕੰਮ ਕਿਵੇਂ ਚਲਾ ਰਹੇ ਆ। ਹੁਣ ਗੱਲ ਇਹ ਆ, ਨਗਰ ਨੂੰ ਵੀ ਬੇਨਤੀ ਆ ਭਾਈ ਆਪਣਾ ਸਾਥ ਦਿਓ ਪੰਚਾਇਤ ਦਾ, ਕੰਮ ਕਰ ਰਹੇ ਆ, ਵਧੀਆ ਕੰਮ ਕਰ ਰਹੇ ਆ, ਵਧੀਆ ਕਰਾਂਗੇ ਵੀ, ਪਰ ਇਹੋ ਜਿਹੇ ਅੱਗ ਲਾਊ ਜੰਤਰਾਂ ਤੋਂ ਬਚਣ ਦੀ ਲੋੜ ਆ। ਤੇ ਕਿਉਂਕਿ ਜੇ ਕੰਮ ਕਰਨਾ ਹੁੰਦਾ ਆਪਣੇ ਸਮੇਂ 'ਚ ਕਰਦੇ, ਜਦ ਤੱਕ ਕੀਤਾ ਨਹੀਂ। ਹੁਣ ਜਿਹੜੇ ਕੰਮ ਕਰਦੇ ਉਹਨਾਂ ਨੂੰ ਕਰ ਨਹੀਂ ਦਿੰਦੇ, ਇਹ ਗੱਲ ਮਾੜੀ ਆ। ਬੇਨਤੀ ਆ ਨਗਰ ਨੂੰ ਵੀ ਨਗਰ ਸਾਰਾ ਸਾਥ ਦਿਓ ਪੰਚਾਇਤ ਦਾ, ਇਹੋ ਜਿਹੇ ਅੱਗ ਲਾਊ ਜੰਤਰਾਂ ਤੋਂ ਬਚੋ ਤੇ ਤਾਂ ਹੀ ਕੰਮ ਦੇ ਪਿੰਡ ਦੇ ਚੱਲਣਗੇ, ਨਹੀਂ ਤੇ ਕੰਮ ਪਿੰਡ ਦੇ ਨਹੀਂ ਚੱਲਣੇ। ਤੇ ਹੁਣ ਆਪਾਂ ਨੇ ਪਲਾਟ ਜਿੱਥੋਂ ਕੂੜੇਦਾਨ ਵਾਸਤੇ ਜਗ੍ਹਾ ਬਣਾਈ ਆ ਤੇ ਪਾਰਕ ਵਾਸਤੇ ਜਗ੍ਹਾ ਬਣਾਈ ਆ, ਤੇ ਉਹਦੇ ਕਰਕੇ ਹੁਣ ਇਹ ਲੋਕੀ ਲੱਗਦੇ ਆ, ਚੇੜ ਖਾਂਦੇ ਆ ਵੀ ਇਹ ਕੰਮ ਕਿਵੇਂ ਚਲਾਈ ਜਾਂਦੇ ਆ, ਤੇ ਉਹ ਲੋਕਾਂ ਨੂੰ ਉਂਗਲਾਂ ਦੇ ਕੇ ਲੜਾਈ ਪੜਾਈ ਕਰਾ ਰਹੇ ਆ। ਬਚੋ ਇਹਨਾਂ ਕੋਲੋਂ, ਬਚਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।